ਕੀ ਨਾਮ ਕੀ ਹੈ ਤੁਹਾਡਾ ਜੀ?
ਸਰ, ਮੇਰਾ ਨਾਮ ਕੁਲਵੰਤ ਕੌਰ ਆ, ਮੈਂ ਬਫੜ ਪੰਜਾਬ ਰੈਸਟੋਰੈਂਟ ਦੀ ਓਨਰ ਹਾਂ।
ਜੀ, ਤੇ ਮੈਡਮ ਕੀ ਹੋਇਆ ਤੇ ਬੈਂਕ ਦੇ ਵਿੱਚ ਕਹਿੰਦੇ ਅੱਗ ਲੱਗੀ ਹੈ, ਕਾਰਨ?
ਐਕਚੁਅਲੀ ਸਰ, ਅਸੀਂ ਸਾਰੇ ਉੱਪਰ ਸੀ, ਮੇਰਾ ਸਟਾਫ ਸਾਰਾ ਉੱਪਰ ਸੀ। ਮੇਰਾ ਨਾ ਡੋਸੇ ਦਾ ਇੱਥੇ ਆ ਦੇਖੋ ਕਾਊਂਟਰ ਲੱਗਿਆ ਹੋਇਆ, ਡੋਸੇ ਵਾਲਾ ਬੰਦਾ ਮੇਰਾ ਥੱਲੇ ਵਰਕਰ ਸੀ ਤੇ ਮੈਡਮ ਉੱਪਰੋਂ ਇੱਕ ਥੱਲੇ ਆਏ ਮੇਰੇ ਰੈਸਟੋਰੈਂਟ ਦੇ ਤੇ ਉਹਨਾਂ ਨੇ ਦੱਸਿਆ ਵੀ ਮੈਡਮ, ਮੈਨੂੰ ਨਾ ਬਹੁਤ ਜ਼ਿਆਦਾ ਅੱਗ ਲੱਗ ਗਈ ਆ ਇਹਨੂੰ A T M ਨੂੰ, ਆਪਣੇ H D F C M ਦਾ A T M ਹੈ ਜਿਹੜਾ, ਇਹਨੂੰ ਅੱਗ ਲੱਗ ਗਈ।
ਜੀ।
ਜਿੱਦਾਂ ਹੀ ਮੈਡਮ ਨੇ ਮੈਨੂੰ ਉੱਪਰ ਆ ਕੇ ਕਨਫਰਮ ਕੀਤਾ ਵੀ ਮੈਮ, ਇੱਦਾਂ ਉੱਥੇ ਅੱਗ ਲੱਗ ਗਈ ਆ, ਮੈਂ ਫਟਾਫਟ ਇਹਨਾਂ ਨੂੰ ਕਿਹਾ, ਮੈਂ ਕਿ ਜਿੰਨੇ ਆਪਣੇ ਸਿਲੰਡਰ ਪਏ, ਪੰਜ ਤੋਂ ਛੇ ਮੇਰੇ ਫਾਇਰ ਵਾਲੇ ਸਿਲੰਡਰ ਸੀ, ਅਸੀਂ ਉਸੇ ਟਾਈਮ ਚੱਕ ਕੇ ਲੈ ਕੇ ਆਏ ਹਾਂ, ਸਾਰੀ ਅੱਗ ਬੁਝਾਈ ਆ। ਹੋਰ ਛੱਡ ਕੇ ਮੇਰੇ ਪਾਣੀ ਦੀ ਕਿੱਟ ਵੀ ਲੱਗੀ ਸੀ, ਮੈਂ ਉਹ ਵੀ ਥੱਲੇ ਭੇਜੀ। ਜਿੰਨੀ ਵੀ ਸਾਡੇ ਤੋਂ ਹੈਲਪ ਹੋ ਸਕੀ ਆ, ਅਸੀਂ ਔਨ the spot ਉਨੀ ਹੈਲਪ ਕੀਤੀ ਆ। ਤੇ ਬਾਕੀ ਵੀ ਮਤਲਬ ਜਿਹੜੀ ਫਾਇਰ ਬ੍ਰਿਗੇਡ ਆ, ਬਹੁਤ ਲੇਟ ਪਹੁੰਚੀ ਆ, ਉਸ ਤੋਂ ਪਹਿਲੇ ਅਸੀਂ ਆਪਣੀ ਅੱਗ ਬੁਝਾ ਚੁੱਕੇ ਸੀ।
ਮਤਲਬ ਕਿੰਨੇ ਕੁ ਵਜੇ ਦੀ ਜਿਹੜਾ ਹਾਦਸਾ ਹੈ?
ਸਰ, ਇਹ ਅੱਠ ਵੱਜ ਕੇ ਵੀਹ ਕੁ ਮਿੰਟ ਦਾ ਟਾਈਮ ਸੀ।
ਤੇ ਜਿਹੜੀ ਫਾਇਰ ਬ੍ਰਿਗੇਡ ਆਈ ਹੈ, ਉਹ ਕਿੰਨੇ ਵਜੇ ਆਈ ਹੈ?
ਐ ਮੈਨੂੰ ਲੱਗਦਾ ਤੁਸੀਂ ਲਗਾ ਲਓ ਵੀ ਸਾਡੀ ਅੱਗ ਨੂੰ ਅੱਧਾ ਘੰਟਾ ਹੋ ਗਿਆ ਸੀ, ਅੱਧਾ ਪੌਣਾ ਘੰਟਾ ਹੋ ਗਿਆ ਸੀ। ਜਦੋਂ ਅੱਧੇ ਪੌਣੇ ਘੰਟੇ ਦੇ ਵਿੱਚ ਅਸੀਂ ਅੱਗ ਬੁਝਾ ਲਈ ਸੀ, ਫਾਇਰ ਬ੍ਰਿਗੇਡ ਉਦੋਂ ਆਈ ਹੈ, ਟਾਈਮ ਤੇ ਨਹੀਂ ਕੋਈ ਆਇਆ।
ਤੁਸੀਂ ਮਤਲਬ ਕਾਲ ਕੀਤੀ ਜਾਂ ਆਪੇ ਹੀ ਆਈ ਹੈ ਫਾਇਰ ਬ੍ਰਿਗੇਡ ਜਾਂ ਕਿੱਦਾਂ?
ਕਾਲ ਜੀ ਮੈਂ ਆਪਣੇ ਬ੍ਰਦਰ ਨੂੰ ਕਾਲ ਕੀਤੀ ਸੀ, ਮੈਂ ਕਿਹਾ ਜਲਦੀ ਤੋਂ ਜਲਦੀ ਫਾਇਰ ਬ੍ਰਿਗੇਡ ਇੱਥੇ ਭੇਜੋ ਵੀ ਸਾਡੇ ਨਾਲ ਥੱਲੇ A T M ਹੈ, ਉਹਨੂੰ ਅੱਗ ਲੱਗ ਗਈ ਔਰ ਛੱਡ ਕੇ ਸਾਡੇ ਉੱਪਰ ਤੱਕ ਵੀ ਧੂੰਆਂ ਚਲਾ ਗਿਆ, ਅਸੀਂ ਉੱਪਰ ਬਿਲਕੁਲ ਜਾ ਹੀ ਨਹੀਂ ਸਕਦੇ ਇਸ ਟਾਈਮ। ਬ੍ਰਦਰ ਮੇਰੇ ਨੇ ਫਟਾਫਟ ਉਸੇ ਟਾਈਮ ਕਹਿੰਦੇ ਪੰਜ ਮਿੰਟ ਦੇ ਵਿੱਚ ਤੁਹਾਡੇ ਕੋਲ ਪਹੁੰਚ ਰਹੀ ਹੈ। ਗਗਨ ਉਹਨਾਂ ਦਾ ਨਾਮ ਹੈ, ਗੁਰੂ ਪ੍ਰਾਪਰਟੀ ਡੀਲਰ ਵਾਲੇ ਟਿੱਬਾ ਰੋਡ ਤੇ। ਤੇ ਗਗਨ ਨੇ, ਬ੍ਰਦਰ ਮੇਰੇ ਨੇ ਫਾਇਰ ਬ੍ਰਿਗੇਡ ਉਸੇ ਟਾਈਮ ਦੋ ਇਕੱਠੀਆਂ ਭੇਜੀਆਂ, ਦਸ ਪੰਦਰਾਂ ਮਿੰਟ ਫਿਰ ਉਸ ਤੋਂ ਬਾਅਦ ਆਈ ਆ, ਮਤਲਬ ਪੰ- ਅੱਧੇ ਘੰਟੇ ਤੋਂ ਬਾਅਦ ਹੀ ਆਈ ਆ। ਤੇ ਕਾਰਨ ਜੀ ਇਹ ਕਹਿ ਰਿਹਾ ਵੀ ਏਸੀ ਬਲਾਸਟ ਕਰ ਗਿਆ।
ਪਤਾ ਲੱਗਿਆ ਕਾਰਨ ਕੀ ਸੀਗਾ? ਅੱਛਾ ਜੀ।
ਹਾਂਜੀ।
ਤੇ ਮੌਕੇ ਤੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ ਵੀ ਅੱਗ ਲੱਗੀ ਹੈ ਜਾਂ ਕੋਈ?
ਮੌਕੇ ਤੇ ਕੁਛ ਨਹੀਂ ਹੋਇਆ ਜੀ, ਕਾਫੀ ਮਤਲਬ ਇਕੱਠ ਹੋ ਗਿਆ ਸੀ, ਕਰਾਊਡ ਹੋ ਗਿਆ ਸੀ। ਅਸੀਂ ਸਗੋਂ ਚੀਕਾਂ ਹੀ ਮਾਰਦੇ ਰਹੇ ਹਾਂ ਵੀ ਪਲੀਜ਼ ਹੈਲਪ ਕਰੋ, ਮੇਰੇ ਉੱਪਰ ਕਿੱਟ ਲੱਗੀ ਆ, ਕੋਈ ਲੈ ਕੇ ਆਓ। ਪਰ ਜਿੱਦਾਂ ਤੁਹਾਨੂੰ ਪਤਾ ਹੀ ਆ, ਕਰਾਊਡ ਦੇ ਵਿੱਚ ਕੋਈ ਨਹੀਂ ਕਿਸੇ ਨੂੰ ਦੇਖਦਾ, ਹਰ ਕਿਸੇ ਨੇ ਆਪਣੀ ਆਪਣੀ ਵੀਡੀਓ ਬਣਾਈ ਆ। ਮੇਰੇ ਵਰਕਰ ਫਟਾਫਟ, ਮੇਰੇ ਸ਼ੈਫ ਤੱਕ ਸਾਰੇ ਹੀ ਜਿੰਨੇ ਵੀ ਇੱਥੇ ਲੱਗੇ ਮੇਰੇ ਵਰਕਰ, ਫਟਾਫਟ ਉਹ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਉੱਤੋਂ ਦੀ ਜਾ ਕੇ ਮੇਰੀ ਕਿੱਟ ਚੱਕ ਕੇ ਲਿਆਏ ਆ ਵੀ ਮੈਂ ਜਿੱਦਾਂ ਚੀਕਾਂ ਮਾਰੀ ਸੀ ਵੀ ਪਲੀਜ਼ ਹੈਲਪ ਕਰੋ, ਬਿਲਡਿੰਗ ਚਾਹੇ ਕਿਸੇ ਦੀ ਵੀ ਆ, ਪਰ ਆਪਾਂ ਹੈਲਪ ਕਰਨੀ ਆ। ਉਹ ਫਟਾਫਟ ਕਿੱਟ ਲਾਹ ਕੇ ਲਿਆਏ ਆ ਤੇ ਉਹਨਾਂ ਨੇ ਪਾਣੀ ਮਾਰਨਾ ਸ਼ੁਰੂ ਕੀਤਾ ਤੇ ਐਂਡ ਦੀ ਉਹ ਜਿਹੜੇ ਆਪਣੇ ਸਿਲੰਡਰ ਸੀ ਉਹ ਕੀਤੇ ਆ।
ਤੇ ਮੈਡਮ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਸਰ, ਉਹ ਨਹੀਂ ਹੋਇਆ, ਬਚਾਅ ਹੋ ਗਿਆ।
ਠੀਕ ਹੈ, ਦੱਸੋਗੇ ਨਹੀਂ ਕੀ ਕਾਰਨ ਕੀ ਹੈ, ਮਾੜਾ ਜਿਹਾ ਸਾਨੂੰ ਦੱਸ ਦਿਓ ਨਾ।
ਅਲਾਉਡ ਨਹੀਂ ਹੈ, ਫਾਇਰ ਹੀ ਹੋਇਆ ਜੀ, ਅਲਾਉਡ ਨਹੀਂ ਪਲੀਜ਼।
ਅਹ ਅੱਗ ਲੱਗੀ ਸੀ, ਕੀ ਕਾਰਨ ਕੀ ਸੀਗਾ ਅੱਗ ਲੱਗਣ ਦਾ?
ਅਲਾਉਡ ਅਲਾਉਡ ਨਹੀਂ ਸਰ, ਪਲੀਜ਼ ਪਲੀਜ਼ ਸਰ।
ਹਾਂਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਸਰ, ਮੇਰਾ ਨਾਮ ਕੁਲਵੰਤ ਕੌਰ ਆ, ਮੈਂ ਬਫੜ ਪੰਜਾਬ ਰੈਸਟੋਰੈਂਟ ਦੀ ਓਨਰ ਹਾਂ।
ਜੀ, ਤੇ ਮੈਡਮ ਕੀ ਹੋਇਆ ਤੇ ਬੈਂਕ ਦੇ ਵਿੱਚ ਕਹਿੰਦੇ ਅੱਗ ਲੱਗੀ ਹੈ, ਕਾਰਨ?
ਐਕਚੁਅਲੀ ਸਰ, ਅਸੀਂ ਸਾਰੇ ਉੱਪਰ ਸੀ, ਮੇਰਾ ਸਟਾਫ ਸਾਰਾ ਉੱਪਰ ਸੀ। ਮੇਰਾ ਨਾ ਡੋਸੇ ਦਾ ਇੱਥੇ ਆ ਦੇਖੋ ਕਾਊਂਟਰ ਲੱਗਿਆ ਹੋਇਆ, ਡੋਸੇ ਵਾਲਾ ਬੰਦਾ ਮੇਰਾ ਥੱਲੇ ਵਰਕਰ ਸੀ ਤੇ ਮੈਡਮ ਉੱਪਰੋਂ ਇੱਕ ਥੱਲੇ ਆਏ ਮੇਰੇ ਰੈਸਟੋਰੈਂਟ ਦੇ ਤੇ ਉਹਨਾਂ ਨੇ ਦੱਸਿਆ ਵੀ ਮੈਡਮ, ਮੈਨੂੰ ਨਾ ਬਹੁਤ ਜ਼ਿਆਦਾ ਅੱਗ ਲੱਗ ਗਈ ਆ ਇਹਨੂੰ ATM ਨੂੰ, ਆਪਣੇ H D F C M ਦਾ ATM ਹੈ ਜਿਹੜਾ, ਇਹਨੂੰ ਅੱਗ ਲੱਗ ਗਈ। ਜਿੱਦਾਂ ਹੀ ਮੈਡਮ ਨੇ ਮੈਨੂੰ ਉੱਪਰ ਆ ਕੇ ਕਨਫਰਮ ਕੀਤਾ ਵੀ ਮੈਮ, ਇੱਦਾਂ ਉੱਥੇ ਅੱਗ ਲੱਗ ਗਈ ਆ, ਮੈਂ ਫਟਾਫਟ ਇਹਨਾਂ ਨੂੰ ਕਿਹਾ, ਮੈਂ ਕਿ ਜਿੰਨੇ ਆਪਣੇ ਸਿਲੰਡਰ ਪਏ, ਪੰਜ ਤੋਂ ਛੇ ਮੇਰੇ ਫਾਇਰ ਵਾਲੇ ਸਿਲੰਡਰ ਸੀ, ਅਸੀਂ ਉਸੇ ਟਾਈਮ ਚੱਕ ਕੇ ਲੈ ਕੇ ਆਏ ਆ, ਸਾਰੀ ਅੱਗ ਬੁਝਾਈ ਆ। ਹੋਰ ਛੱਡ ਕੇ ਮੇਰੇ ਪਾਣੀ ਦੀ ਕਿੱਟ ਵੀ ਲੱਗੀ ਸੀ, ਮੈਂ ਉਹ ਵੀ ਥੱਲੇ ਭੇਜੀ। ਜਿੰਨੀ ਵੀ ਸਾਡੇ ਤੋਂ ਹੈਲਪ ਹੋ ਸਕੀ ਆ, ਅਸੀਂ ਔਨ the spot ਉਨੀ ਹੈਲਪ ਕੀਤੀ ਆ। ਤੇ ਬਾਕੀ ਵੀ ਮਤਲਬ ਜਿਹੜੀ ਫਾਇਰ ਬ੍ਰਿਗੇਡ ਆ, ਬਹੁਤ ਲੇਟ ਪਹੁੰਚੀ ਆ, ਉਸ ਤੋਂ ਪਹਿਲੇ ਅਸੀਂ ਆਪਣੀ ਅੱਗ ਬੁਝਾ ਚੁੱਕੇ ਸੀ।
ਮਤਲਬ ਕਿੰਨੇ ਕੁ ਵਜੇ ਦੀ ਜਿਹੜਾ ਹਾਦਸਾ ਹੋਇਆ?
ਸਰ, ਇਹ ਅੱਠ ਵੱਜ ਕੇ ਵੀਹ ਮਿੰਟ ਦਾ ਟਾਈਮ ਸੀ।
ਤੇ ਜਿਹੜੀ ਫਾਇਰ ਬ੍ਰਿਗੇਡ ਆਈ ਹੈ, ਉਹ ਕਿੰਨੇ ਵਜੇ ਆਈ ਹੈ?
ਐ ਮੈਨੂੰ ਲੱਗਦਾ ਤੁਸੀਂ ਲਗਾ ਲਓ ਵੀ ਸਾਡੀ ਅੱਗ ਨੂੰ ਅੱਧਾ ਘੰਟਾ ਹੋ ਗਿਆ ਸੀ, ਅੱਧਾ ਪੌਣਾ ਘੰਟਾ ਹੋ ਗਿਆ ਸੀ। ਜਦੋਂ ਅੱਧੇ ਪੌਣੇ ਘੰਟੇ ਦੇ ਵਿੱਚ ਅਸੀਂ ਅੱਗ ਬੁਝਾ ਲਈ ਸੀ, ਫਾਇਰ ਬ੍ਰਿਗੇਡ ਉਦੋਂ ਆਈ ਹੈ, ਟਾਈਮ ਤੇ ਨਹੀਂ ਕੋਈ ਆਇਆ।
ਮਤਲਬ ਕਾਲ ਕੀਤੀ ਜਾਂ ਆਪੇ ਹੀ ਆਈ ਹੈ ਫਾਇਰ ਬ੍ਰਿਗੇਡ ਜਾਂ ਕਿੱਦਾਂ?
ਕਾਲ ਜੀ ਮੈਂ ਆਪਣੇ ਬ੍ਰਦਰ ਨੂੰ ਕਾਲ ਕੀਤੀ ਸੀ, ਮੈਂ ਕਿਹਾ ਜਲਦੀ ਤੋਂ ਜਲਦੀ ਫਾਇਰ ਬ੍ਰਿਗੇਡ ਇੱਥੇ ਭੇਜੋ ਵੀ ਸਾਡੇ ਨਾਲ ਥੱਲੇ ATM ਹੈ, ਉਹਨੂੰ ਅੱਗ ਲੱਗ ਗਈ ਔਰ ਛੱਡ ਕੇ ਸਾਡੇ ਉੱਪਰ ਤੱਕ ਵੀ ਧੂੰਆਂ ਚਲਾ ਗਿਆ, ਅਸੀਂ ਉੱਪਰ ਬਿਲਕੁਲ ਜਾ ਹੀ ਨਹੀਂ ਸਕਦੇ ਇਸ ਟਾਈਮ। ਬ੍ਰਦਰ ਮੇਰੇ ਨੇ ਫਟਾਫਟ ਉਸੇ ਟਾਈਮ ਕਹਿੰਦੇ ਪੰਜ ਮਿੰਟ ਦੇ ਵਿੱਚ ਤੁਹਾਡੇ ਕੋਲ ਪਹੁੰਚ ਰਹੀ ਹੈ। ਗਗਨ ਉਹਨਾਂ ਦਾ ਨਾਮ ਹੈ, ਗੁਰੂ ਪ੍ਰਾਪਰਟੀ ਡੀਲਰ ਵਾਲੇ ਟਿੱਬਾ ਰੋਡ ਤੇ। ਤੇ ਗਗਨ ਨੇ, ਬ੍ਰਦਰ ਮੇਰੇ ਨੇ ਫਾਇਰ ਬ੍ਰਿਗੇਡ ਉਸੇ ਟਾਈਮ ਦੋ ਇਕੱਠੀਆਂ ਭੇਜੀਆਂ, ਦਸ ਪੰਦਰਾਂ ਮਿੰਟ ਫਿਰ ਉਸ ਤੋਂ ਬਾਅਦ ਆਈ ਆ, ਮਤਲਬ ਅੱਧੇ ਘੰਟੇ ਤੋਂ ਬਾਅਦ ਹੀ ਆਈ ਆ। ਤੇ ਕਾਰਨ ਜੀ ਇਹ ਕਹਿ ਰਿਹਾ ਵੀ ਏਸੀ ਬਲਾਸਟ ਕਰ ਗਿਆ।
ਪਤਾ ਲੱਗਿਆ ਕਾਰਨ ਕੀ ਸੀਗਾ? ਅੱਛਾ ਜੀ।
ਹਾਂਜੀ।
ਤੇ ਮੌਕੇ ਤੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ ਵੀ ਅੱਗ ਲੱਗੀ ਹੈ ਜਾਂ ਕੋਈ?
ਮੌਕੇ ਤੇ ਕੁਛ ਨਹੀਂ ਹੋਇਆ ਜੀ, ਕਾਫੀ ਮਤਲਬ ਇਕੱਠ ਹੋ ਗਿਆ ਸੀ, ਕਰਾਊਡ ਹੋ ਗਿਆ ਸੀ। ਅਸੀਂ ਸਗੋਂ ਚੀਕਾਂ ਹੀ ਮਾਰਦੇ ਰਹੇ ਹਾਂ ਵੀ ਪਲੀਜ਼ ਹੈਲਪ ਕਰੋ, ਮੇਰੇ ਉੱਪਰ ਕਿੱਟ ਲੱਗੀ ਆ, ਕੋਈ ਲੈ ਕੇ ਆਓ। ਪਰ ਜਿੱਦਾਂ ਤੁਹਾਨੂੰ ਪਤਾ ਹੀ ਆ, ਕਰਾਊਡ ਦੇ ਵਿੱਚ ਕੋਈ ਨਹੀਂ ਕਿਸੇ ਨੂੰ ਦੇਖਦਾ, ਹਰ ਕਿਸੇ ਨੇ ਆਪਣੀ ਆਪਣੀ ਵੀਡੀਓ ਬਣਾਈ ਆ। ਮੇਰੇ ਵਰਕਰ ਫਟਾਫਟ, ਮੇਰੇ ਸ਼ੈਫ ਤੱਕ ਸਾਰੇ ਜਿੰਨੇ ਵੀ ਇੱਥੇ ਲੱਗੇ ਮੇਰੇ ਵਰਕਰ, ਫਟਾਫਟ ਉਹ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਉੱਤੋਂ ਦੀ ਜਾ ਕੇ ਮੇਰੀ ਕਿੱਟ ਚੱਕ ਕੇ ਲਿਆਇਆ ਵੀ ਮੈਂ ਜਿੱਦਾਂ ਚੀਕਾਂ ਮਾਰੀ ਸੀ ਵੀ ਪਲੀਜ਼ ਹੈਲਪ ਕਰੋ, ਬਿਲਡਿੰਗ ਚਾਹੇ ਕਿਸੇ ਦੀ ਵੀ ਹੈ ਪਰ ਆਪਾਂ ਹੈਲਪ ਕਰਨੀ ਆ। ਉਹ ਫਟਾਫਟ ਕਿੱਟ ਲਾ ਕੇ ਲਿਆਏ ਆ ਤੇ ਉਹਨਾਂ ਨੇ ਪਾਣੀ ਮਾਰਨਾ ਸ਼ੁਰੂ ਕੀਤਾ ਤੇ ਐਂਡ ਦੀ ਉਹ ਜਿਹੜੇ ਆਪਣੇ ਸਿਲੰਡਰ ਸੀ ਉਹ ਕੀਤੇ ਆ।
ਤੇ ਮੈਡਮ, ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਸਰ, ਉਹ ਨਹੀਂ ਹੋਇਆ, ਬਚਾਅ ਹੋ ਗਿਆ।
ਠੀਕ ਹੈ, ਦੱਸੋਗੇ ਨਹੀਂ ਕੀ ਕਾਰਨ ਕੀ ਹੈ, ਮਾੜਾ ਜਿਹਾ ਸਾਨੂੰ ਦੱਸ ਦਿਓ ਨਾ।
ਅਲਾਉਡ ਨਹੀਂ ਹੈ। ਫਾਇਰ ਹੀ ਹੋਇਆ ਜੀ, ਅਲਾਉਡ ਨਹੀਂ।
ਅ, ਅੱਗ ਲੱਗੀ ਸੀ, ਕੀ ਕਾਰਨ ਕੀ ਸੀਗਾ ਅੱਗ ਲੱਗਣ ਦਾ?
ਅਲਾਉਡ ਅਲਾਉਡ ਨਹੀਂ ਸਰ, ਪਲੀਜ਼ ਪਲੀਜ਼ ਸਰ।
ਹਾਂਜੀ।